ਨਹੀਂ, ਤੇਰੇ ਬਿਨਾਂ ਵੀ ਨਹੀਂ ਸਰਦਾ।
ਨਾ ਸਰ ਗਿਆ ਮੇਰੇ ਤਾਂ। ਕਹਿੰਦੀ ਮਾਂ ਜ਼ਰੂਰੀ ਹੈ। ਮੈਂ ਕਹਿੰਦੀ ਮਾਂ ਤਾਂ ਸਾਰੀ ਉਮਰ ਰਹਿੰਦੀ, ਨਾਨੀ ਰਾਜੇ ਮਰੀ ਭੜਕ ਦੇ ਦੇ ਦੇ। ਮੈਂ ਤੇਰੀ ਮਾਂ ਨੂੰ ਪੁੱਛਿਆ, ਮੈਂ ਕਿਹਾ ਨਾਨੀ ਦੇ ਪਿਆਰ ਨਹੀਂ ਮਿਲਦਾ, ਮੇਰੀ ਨਾਨੀ ਜਿਹੜਾ ਮੈਨੂੰ ਮੁੜ ਕੇ ਨਹੀਂ ਮਿਲੀ।
ਮੇਰੀ ਨਹੀਂ ਪਤਾ, ਇਹ ਸਾਡੀ ਪੀੜ੍ਹੀ ਦਰ ਪੀੜ੍ਹੀ ਹੈ।
ਮੇਰੀ ਨਾਨੀ ਅੱਖਾਂ ਤੋਂ ਅੰਨੀ ਦੀ ਬਚਾਈ, ਜਦੋਂ ਦਿਨ ਦਿਨ ਦੀਦਾ ਸੀ, ਰਾਤ ਨੂੰ ਦੀਦਾ ਸੀਗਾ।
ਮੇਰੀ ਨਾਨੀ ਨੂੰ ਤਾਂ ਬਥੇਰਾ ਦਿਖਦਾ ਸੀ, ਚੱਕ ਲਈ ਸੀ ਉੱਤੋਂ।
ਤੇਰੀ ਵੀ ਤਿਆਰੀ ਹੈ, ਜਾਇਆ ਹੀ।
ਹੈ ਸੱਚੀ।
ਪੀੜ੍ਹੀ ਵਧੂਗੀ।
ਹਾਂ, ਬਥੇਰੀ ਬਥੇਰੀ ਉਮਰ ਵਾਲੀ ਹੋ ਗਈ ਕਿ।
ਪਹਿਲਾਂ ਨਾਨੀ ਨੇ ਆਪਦੀ ਕੁੜੀ ਉੱਥੇ ਛੱਡੀ ਸੀ, ਉੱਥੋਂ ਲਿਆਈ।
ਨਾਨੀ ਵੀ ਆਹੀ ਲਿਆਈ ਸੀ ਮੈਨੂੰ।
ਮੰਮੀ ਨੇ ਆਪਦੀ ਕੁੜੀ ਇੱਥੇ ਛੱਡੀ ਸੀ, ਉੱਥੋਂ।
ਬਹੁਤ ਕੁਝ ਹੋਇਆ ਸੀ ਜਿੱਦੇ ਮੇਰੀ ਮਾਂ ਮੈਨੂੰ ਮੇਰੇ ਨਾਨਕਿਆਂ ਤੋਂ ਲਿਆਈ ਸੀ ਨਾ, ਤੇਰੇ ਜਿੱਡੀ ਨੂੰ ਬਹੁਤ ਕੁਝ ਹੋਇਆ ਸੀ।
ਨਾਨੀ ਤੁਹਾਨੂੰ ਨਾਨਕੇ ਛੱਡ ਕੇ ਆਏ, ਉੱਥੋਂ ਲਿਆਏ।
ਹਾਂ।
ਤੇ
ਮੈਂ ਤਾਂ ਗੱਲ ਸੁਣ ਬਈ, ਮੈਂ ਤਾਂ ਵੀ ਲੈ ਆਈ, ਮੈਂ ਤਾਂ ਉਹਨਾਂ ਨੇ ਜੈ ਬਣਾ ਮੁੜ ਕੇ ਵੜਨ ਨਹੀਂ ਦਿੱਤਾ।
ਵੜਨ ਨਹੀਂ ਦਿੱਤਾ ਉਹਨਾਂ ਨੇ।
ਹਾਂ, ਤੂੰ ਤਾਂ ਬਾਗੀ, ਮੈਂ ਤਾਂ ਤੂੰ ਤਾਂ ਫੇਰ ਆਉਂਦੇ ਹੋ, ਮੈਂ ਤੁਹਾਨੂੰ ਵੀ ਬੰਦ ਕਰਾਂ।
ਉਹਨਾਂ ਨੂੰ ਕਹਿਣਾ ਕੀ ਚਾਹੁੰਦੇ ਵੀ ਅਸੀਂ ਵੀ ਨਾ ਆਈਏ।
ਨਾ, ਇਹ ਕਹਿੰਦੀ ਕਿ ਨਾਨੀ
ਮੰਮੀ ਨੇ ਛੱਡਿਆ।
ਹਾਂ, ਮੇਰੀ ਮਾਂ ਨੇ ਕਹਿ, ਮੈਨੂੰ ਯਾਦ ਹੈ।
ਮੈਂ ਵੀ ਛੱਡਿਆ ਜੇ ਮੇਰੀ ਕੁੜੀ
ਨਹੀਂ, ਮੇਰੀ ਮੇਰੀ ਨਾਨੀ ਵੀ ਮੈਨੂੰ ਬੋ- ਬੋਲਦੀ ਹੈ ਨਾਲ ਹੀ ਪਾਪਾ ਕਹਿੰਦੀ ਮੁੜ ਕੇ ਛਿੰਦਰਾ ਨੇ ਆਏ ਪੈਰ ਨਾ ਪਾ ਕੈ ਸਾਲ ਹੋ ਗਏ।
ਪੁੱਛਣਾ ਤੇ ਮਾਂ ਨੂੰ ਮੁੜ ਕੇ ਵੜਨ ਦਿੱਤਾ ਉਹਨਾਂ ਨੇ। ਆ ਲੈ ਲਾ ਬੱਠੇ ਮੂੰਹ ਤੇ। ਆਹ ਦਿਨ ਆ ਗਏ, ਉਹ ਦਿਨ ਗਿਆ।
ਮੰਮੀ ਗਈ ਨਹੀਂ ਵਿਚਾਰੀ।
ਹਾਂ।
ਮੇਰੇ ਪਿੱਛੇ ਵੈਰ ਪਏ। ਨਾਨੀ ਵੀ ਬਸ ਮੇਰੇ ਵਿਆਹ ਵਾਲੀ ਆਈ ਸੀ। ਕੰਜਰੋ, ਕਿਉਂ ਲੜਦੇ ਹੋ? ਪਤਾ ਲੱਗ ਗਿਆ ਆਂਢੀਆਂ ਗੁਆਂਢੀਆਂ, ਤੂੰ ਆ ਗਈ ਬਹਿ ਟਿਕ ਕੇ।
ਛੱਡ ਦੇ ਜਾਂ ਹੋਰ।
ਕਿੱਡੀ ਮਾੜੀ। ਦਸ ਰੁਪਏ ਦੀ ਕੁਲ ਕੁਲਫੀ ਵਿੱਚ ਜਲੂਸ ਕੱਢੀ ਜਾਂਦੇ ਆ।
ਬੰਦੇ ਦੇ ਨਾ ਬਾਲ ਵਾਲੇ ਹੁੰਦੇ।
ਮੁੱਛਾਂ ਬਣੋ, ਮੁੱਛਾਂ ਸੈੱਟ ਕਰ।
ਰੁਕਦਾ
ਮੇਰੇ ਬਾਪੂ ਨੂੰ ਤਾਂ ਉਹੀ ਨਹੀਂ ਆ ਸੜੀਆਂ ਚੀਜ਼ਾਂ ਵਰਤੀਆਂ ਕਦੇ।
ਰੁਕਦਾ ਜਾਓ ਨਾਨਾ।
ਚੱਲੀਆਂ ਹੀ ਹੋਣਾ।
ਚੱਲੀਆਂ ਹੋਣਾ ਚਾਹੇ ਕੁਛ ਵੀ ਹੈ। ਆਉਂਦਾ ਤਾਂ ਵੀਰੇ ਸਾਰਿਆਂ ਵੇਲਿਆਂ 'ਚ ਹੀ ਸਾਰਾ ਕੁਝ ਸੀ। ਦੇਖਾ ਪਾਪਾ, ਪਾਪਾ ਬੋਲਿਆ।
ਸੋਹਣਾ ਲੱਗਦਾ ਨਾ? ਦਾੜੀ ਚੈੱਕ ਕਰੋ, ਹਲਾਈ ਹੋਣਾ ਬਸ। ਸੋਹਣਾ ਲੱਗਦਾ ਨਾ?
ਕਰਤੀ ਤਿੱਖੀ ਤਿੱਖੀ।
ਬਸ ਭੈਣੇ, ਬਸ।
ਹੁਣ ਜਮਾ ਸਹੀ ਸਹੀ ਰਹੂਗੀ ਦਾੜੀ।
ਅੰਮ੍ਰਿਤਸਰ ਨਹੀਂ ਹੁੰਦੇ।